ਅਕਾਲ ਤਖਤ ਸਾਹਿਬ ਦਾ ਮਾਣ ਆ, ਅਕਾਲ ਤਖਤ ਸਾਹਿਬ ਦੀ ਵਡਿਆਈ ਤੇ ਸਰਵਉੱਚ ਹੈਗੀ ਆ, ਉਹਨੂੰ ਕੋਈ ਵੀ ਉਹਨੂੰ ਕੋਈ ਕੁਐਸਚਨ ਨਹੀਂ ਕਰ ਸਕਦਾ। ਤੇ ਇਸ ਮਾਣ ਸਤਿਕਾਰ ਨੂੰ ਹੋਰ ਉੱਚਾ ਚੱਕਿਆ ਜਿਹੜਾ ਕੱਲ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਹੜੀ ਅਸੀਂ ਬੇਨਤੀ ਕਰਕੇ ਆਏ ਸੀਗੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਲੀਡਰ ਸਾਹਿਬਾਨ, ਜੋ ਜੋ ਵੀ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਸੀ, ਗੁਨਾਹ ਕੀਤੇ ਸੀ, ਜਿਸ ਜਿਨ੍ਹਾਂ ਗੁਨਾਹ ਕਰਕੇ, ਜਿਸ ਜਿਨ੍ਹਾਂ ਕਾਰਨਾਂ ਕਰਕੇ, ਜਿਸ ਕਰਕੇ ਅਕਾਲੀ ਦਲ ਨੂੰ ਢਾਹ ਲੱਗੀ ਸੀ, ਜਿਹੜਾ ਕਿ ਸਿੰਘ ਸਾਹਿਬ ਨੇ ਆਪ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਥ ਦੇ ਸਰੂਪ ਨੂੰ ਬਹੁਤ ਵੱਡੀ ਢਾਹ ਲੱਗੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਬੜੇ ਪਤਲੇ ਹੋਏ ਨੇ ਤੇ ਸਿੱਖ ਹਿੱਤਾਂ ਦਾ ਬੜਾ ਵੱਡਾ ਨੁਕਸਾਨ ਹੋਇਆ, ਜਿਸ ਕਰਕੇ ਅਕਾਲੀ ਦਲ ਅੱਜ ਇਸ ਸੰਕਟ ਚੋਂ ਨਿਕਲ ਰਿਹਾ। ਜੇ ਸੰਕਟ ਚੋਂ ਕੱਢਣ ਵਾਸਤੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਾਂ ਪੰਥ ਦਰਦੀ, ਪੰਥ ਹਿਤੈਸ਼ੀ, ਸੁਹਿਰਦ ਜਿਹੜੇ ਆਪਣੇ ਪੰਥਕ ਆਗੂ ਨੇ, ਉਹਨਾਂ ਨੇ ਇਹਦੇ ਵਿੱਚ ਆਪਣਾ ਸਾਰਿਆਂ ਨੇ ਯੋਗਦਾਨ ਪਾਇਆ। ਅੱਜ ਦੀ ਜਿਹੜੀ ਇਹ ਪ੍ਰੈਜ਼ੀਡੀਅਮ ਦੀ ਅਤੇ ਐਡਵਾਈਜ਼ਰੀ ਜਿਹੜੀ ਕੌਂਸਲ ਦੀ ਮੀਟਿੰਗ ਹੋਈ ਆ, ਉਹਨੇ ਇਹ ਸਾਰੇ ਅੱਜ ਮਤੇ ਪਾਏ ਨੇ, ਜਿਸ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਕੇ ਹਟੇ ਹਾਂ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ।
Sukhbir Badal ਤੇ ਆਪਣੀ ਕੈਬਨਿਟ ਦੇ ਨਾਲ ਅੱਜ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਪਹੁੰਚ ਚੁੱਕੇ ਨੇ।
ਦੇਖੋ, ਸਿੰਘ ਸਾਹਿਬਾਨ ਨੇ ਜਿਹੜਾ ਕੱਲ ਫੈਸਲਾ ਲਿਆ, ਉਸ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਖਿਆ ਸੀ ਕਿ ਜਿਹੜੇ ਕੈਬਨਿਟ ਦੇ ਮੰਤਰੀ ਨੇ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆ ਕੇ ਆਪਣਾ ਜਿਹੜਾ ਪੱਖ ਪੇਸ਼ ਕਰਨ, ਆਪਣਾ ਸਪਸ਼ਟੀਕਰਨ ਦੇਣ। ਤੇ Sukhbir Singh Badal ਜੀ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਸੀਗਾ। ਤਨਖਾਹੀਆ ਕਰਾਰ ਦਾ ਮਤਲਬ ਇਹ ਹੁੰਦਾ ਕਿ ਨਾ ਤਾਂ ਉਹਦੇ ਨਾਲ ਕੋਈ ਸੰਬੰਧ ਆਪਣੇ ਰੱਖਿਆ ਜਾਵੇ, ਉਹਦੇ ਨਾਲ ਕੋਈ ਜਿਹੜਾ ਤਾਲਮੇਲ ਨਾ ਹੋਵੇ। ਤਨਖਾਹੀਆ ਕਦੀ ਉਹਦੀ ਆਪਣੇ ਕਿਸੇ ਗੁਰੂ ਘਰ 'ਚ ਅਰਦਾਸ ਨਹੀਂ ਹੋ ਸਕਦੀ, ਕਿਸੇ ਗੁਰੂ ਘਰ 'ਚੋਂ ਦੇਗ ਨਹੀਂ ਕਰਾ ਸਕਦਾ। ਮਤਲਬ ਬਹੁਤ ਵੱਡਾ ਗੁਨਹਗਾਰ ਸਮਝਿਆ ਜਾਂਦਾ ਜਿਹਨੂੰ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ। ਤੇ ਇਸ ਗੱਲ ਦੀ ਸਾਨੂੰ ਬੜੀ ਨਮੋਸ਼ੀ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ। ਤੇ ਬਹੁਤ ਚੰਗਾ ਹੁੰਦਾ ਅਗਰ Sukhbir Singh Badal ਹੁਣੀ ਬਹੁਤ ਪਹਿਲਾਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋ ਜਾਂਦੇ, ਤਾਂ ਕਿ ਅਕਾਲੀ ਦਲ ਨੂੰ ਇਹ ਜਿਹੜਾ ਸਮਾਂ ਇਤਿਹਾਸ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ ਹੋਊਗਾ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਐਲਾਨ ਕੀਤਾ। ਇਹ ਗੱਲ ਬਹੁਤ ਵੱਡੀ ਆ। ਇਸ ਗੱਲ ਨਾਲ ਸਿੱਖ ਪੰਥ ਦਾ ਬੜਾ ਘਾਟਾ ਹੋਇਆ ਤੇ ਜਿਹੜਾ ਤਨਖਾਹੀਆ ਹੋਵੇ, ਇਹ ਵੀ ਦੇਖੋ ਜ਼ਿਕਰ ਹੁੰਦਾ ਅਕਾਲੀ ਦਲ ਦੇ ਆਪਣੇ ਵਿਧਾਨ ਵਿੱਚ ਜਾਂ ਅਕਾਲੀ ਦਲ ਦੀ ਜਿਹੜੀ ਆਪਣੀ ਵਿਚਾਰਧਾਰਾ ਆ, ਸਿੱਖ ਬੁੱਧੀਜੀਵੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਕੋਈ ਵੀ ਪਤਿਤ ਜਾਂ ਕੋਈ ਤਨਖਾਹੀਆ ਹੋਵੇ, ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣ ਸਕਦਾ ਜਾਂ ਨਹੀਂ ਰਹਿ ਸਕਦਾ। ਹੁਣ ਜੋ ਵੀ ਆਪਣਾ ਪੱਖ ਪੇਸ਼ ਕਰਨਗੇ Sukhbir Singh Badal, ਇਹ ਤਾਂ ਬਾਅਦ 'ਚ ਪਤਾ ਲੱਗੂਗਾ, ਪਰ ਜੋ ਸਿੰਘ ਸਾਹਿਬਾਨ ਦਾ ਉੱਥੇ ਫੈਸਲਾ ਹੋਇਆ ਉਹ ਸਿੱਖ ਪਰੰਪਰਾਵਾਂ ਦੇ ਅਨੁਸਾਰ ਹੋਇਆ ਤੇ ਉਹਦਾ ਜਿਹੜਾ ਸਿੱਖ ਸੰਗਤ ਉਹ 'ਤੇ ਆਪਣੀ ਤਸੱਲੀ ਪ੍ਰਗਟ ਕਰ ਰਹੀ ਹੈ।
ਵਡਾਲਾ ਸਾਹਿਬ, ਇੱਕ ਗੱਲ ਹੈ ਜੀ, ਜੋ ਫੈਸਲਾ ਉੱਥੋਂ ਆਉਣਾ ਸਿੰਘ ਸਾਹਿਬਾਨਾਂ ਵੱਲੋਂ, ਉਹ ਅਕਾਲ ਤਖਤ ਦੀ ਰਹੁ ਰੀਤਾਂ ਦੇ ਮੁਤਾਬਿਕ ਆਉਣਾ ਹੈ, ਪਰੰਪਰਾ ਮੁਤਾਬਿਕ ਆਉਣਾ ਹੈ। ਪਰ ਕੀ ਪਾਠ ਕਰਕੇ ਜਾਂ ਜੋੜੇ ਸਾਫ਼ ਕਰਕੇ, ਲੰਗਰ ਹਾਲ 'ਚ ਸੇਵਾ ਕਰਕੇ ਕੀ ਬੇਅਦਬੀਆਂ ਵਾਲੇ ਕੀਤੇ ਹੋਏ ਗੁਨਾਹ, ਜਿਹੜੇ ਗੁਨਾਹ ਆ, ਉਹ ਮਾਫ ਹੋ ਜਾਣਗੇ?
ਦੇਖੋ, ਆਪਾਂ ਨੂੰ ਇੱਕ ਆਮ ਧਾਰਨਾ ਬਣ ਗਈ ਹੈ ਕਿ ਜਿਹੜਾ ਉੱਥੋਂ ਆਪਾਂ ਨੂੰ ਸਜ਼ਾ ਮਿਲਣੀ ਆ ਵੀ ਉਹ ਆਪਾਂ ਜਿਹੜੀ ਸੇਵਾ ਹੁੰਦੀ ਆ ਆਪਾਂ ਗੁਰੂ ਘਰਾਂ 'ਚ ਕਰਦੇ ਆ ਵੀ ਉਹਦੇ ਰੂਪ ਵਿੱਚ ਹੋਊਗੀ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਵਾਰੀ ਇੱਦਾਂ ਦੀ ਸਜ਼ਾ ਵੀ ਸੁਣਾਈ ਗਈ ਆ ਕਿ ਜਿੱਦਾਂ ਦਾ ਕੋਈ ਗੁਨਾਹ ਕੀਤਾ, ਜਿੱਦਾਂ ਦਾ ਪਾਪ ਕੀਤਾ, ਅਗਰ ਉਸ ਮੁਤਾਬਕ ਸਜ਼ਾ ਜਿਹਨੂੰ ਜਦੋਂ ਮਿਲਦੀ ਆ ਤੇ ਬਹੁਤ ਸਾਰੇ ਜਿਹੜੇ ਕੰਮਾਂ ਤੋਂ, ਬੜੇ ਸਾ ਬਹੁਤ ਮਸਲਿਆਂ ਤੋਂ ਉਹ ਉਹਨਾਂ ਆਗੂਆਂ ਨੂੰ ਲਾਂਭੇ ਰੱਖਿਆ ਜਾਂਦਾ ਆ। ਇਹ ਵੀ ਸਜ਼ਾ ਦਾ ਹਿੱਸਾ ਆ ਵੀ ਉਹ ਆਗੂ ਕਿਸੇ ਆਪਣੇ ਧਾਰਮਿਕ ਮਸਲੇ 'ਚ, ਕਿਸੇ ਆਪਣੇ ਸਿਆਸੀ ਕੰਮਕਾਜ ਵਿੱਚ ਉਹਨਾਂ ਦਾ ਕੁਝ ਸਮੇਂ ਤੱਕ ਨਹੀਂ ਕੋਈ ਉਹਨਾਂ ਦਾ ਜਿਹੜਾ ਰੋਲ ਰਹੂਗਾ, ਉਹਨਾਂ ਦਾ ਕੋਈ ਦਖਲ ਨਹੀਂ ਰਹੂਗਾ। ਇਹ ਵੀ ਸਜ਼ਾ ਦਾ ਹਿੱਸਾ ਹੈਗਾ ਆ। ਆ ਪਿਛਲੇ ਸਮੇਂ 'ਚ ਕਈ ਆਗੂਆਂ ਨੂੰ ਸਜ਼ਾਵਾਂ ਮਿਲੀਆਂ ਆ, ਤੁਸੀਂ ਜਾਣਦੇ ਉਹਨਾਂ ਬਾਰੇ, ਤੇ ਕਈ ਸਾਲ ਉਹਨਾਂ ਨੂੰ ਲੱਗ ਗਏ। ਉਹਨਾਂ ਨੇ ਬੇਨਤੀਆਂ ਕੀਤੀਆਂ, ਚਲੋ ਉਹਨਾਂ ਦਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਕੋਲ ਜਾ ਕੇ, ਪਰ ਇਹ ਜਿਹੜੀ ਜਿਹੜੀ ਸਜ਼ਾ ਆ ਵੱਖਰੇ ਵੱਖਰੇ ਤਰ੍ਹਾਂ ਦੀ ਆ। ਜਿਹਨਾਂ ਜਿੱਦਾਂ ਦਾ ਗੁਨਾਹ, ਜਿੱਦਾਂ ਦਾ ਪਾਪ, ਜਿਹੜਾ ਨੁਕਸਾਨ ਹੋਇਆ, ਦੇਖੋ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ, ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਨੂੰ ਖਿਲਾਰਿਆ ਗਿਆ, ਤੇ ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੰਮਣਾ ਵੀ ਆ ਤੇ ਮਰਨਾ ਵੀ ਆ, ਆਪਣੇ ਹਰ ਗੁਰਸਿੱਖ ਦਾ ਗੁਰੂ ਗ੍ਰੰਥ ਸਾਹਿਬ ਨਾਲ। ਤੇ ਸਾਡਾ ਮਰਨ ਹੋ ਗਿਆ ਹਰ ਗੁਰਸਿੱਖ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ਵਾਸ ਰੱਖਦਾ। ਜਦੋਂ ਉੱਥੇ ਪੱਤਰੇ ਉਹਨਾਂ ਨੇ ਆਪਣੇ ਫਰੋਲ ਤੇ ਪਾਪੀਆਂ ਨੇ, ਤੇ ਪੰਥਕ ਸਰਕਾਰ ਕੋਲੋਂ ਕੁਝ ਹੋਇਆ ਨਹੀਂ। ਫਿਰ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ, ਫਿਰ ਆਪਾਂ ਉਹਨਾਂ ਦੀ ਮਦਦ ਕਰਦੇ ਰਹੇ, ਫਿਰ ਆਪਾਂ ਉਹਨਾਂ ਦੇ ਕੇਸ ਵਾਪਸ ਕੀਤੇ। ਤੁਸੀਂ ਸਾਰੇ ਇਹਨਾਂ ਆਪਣੇ ਮਸਲਿਆਂ ਬਾਰੇ ਜਾਣਦੇ ਹੋ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਵੀ ਆਪਣੇ ਸਾਹਮਣੇ ਹੋਇਆ, ਤੇ ਫਿਰ ਜੋ ਜਿਹੜੇ ਐਡੇ ਵੱਡੇ ਪਾਪ ਹੋਏ, ਜਿਸ ਆਪਣੇ ਗੱਲਾਂ ਨੂੰ ਲੈ ਕੇ, ਪਾਪਾਂ ਨੂੰ ਲੈ ਕੇ ਸਿੱਖ ਸੰਗਤ ਨੇ ਸਾਡੇ ਤੋਂ ਕਿਨਾਰਾ ਕਰ ਲਿਆ, ਸਾਡੇ ਤੋਂ ਵੱਖਰਾ ਵੱਖਰਾ ਹੋ ਗਏ, ਆਪਣੇ ਸਿੱਖ ਸਾਨੂੰ ਆਈਸੋਲੇਟ ਕਰਤਾ ਸਿੱਖਾਂ ਨੇ। ਤੇ ਉਹਦੇ ਉਹਦੇ ਮੁਤਾਬਕ ਹੀ ਇਹ ਜਿਹੜੀ ਸਿੰਘ ਸਾਹਿਬਾਨ ਵੱਲੋਂ ਸਜ਼ਾ ਸੁਣਾਈ ਜਾਣੀ ਹੈਗੀ ਆ। ਤੇ ਜਿਵੇਂ ਅੱਗੇ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਇਹ ਫੈਸਲਾ ਲਿਆ ਤੇ ਜੋ ਉਦਾਹਰਨਾਂ ਅੱਗੇ ਪਹਿਲਾਂ ਨੇ ਆਪਣੇ ਕੋਲ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾਵਾਂ ਸੁਣਾਈਆਂ ਗਈਆਂ ਨੇ, ਸਿੱਖ ਸੰਗਤ ਅੱਜ ਉਹ ਵੀ ਆਸ ਲਾ ਕੇ ਬੈਠੀ ਆ ਕਿ ਉਹਦੇ ਮੁਤਾਬਕ ਹੀ ਇਹ ਜਿਹੜੀ ਸਜ਼ਾ ਸੁਣਾਈ ਜਾਊਗੀ।
ਜਿੱਥੇ ਸੁਖਬੀਰ ਸਿੰਘ ਬਾਦਲਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕਿ ਉੱਥੇ ਉਸ ਵਕਤ ਦੇ ਜਥੇਦਾਰ ਦੋਸ਼ੀ ਨਹੀਂ ਇਹਦੇ ਵਿੱਚ, ਜਿਨ੍ਹਾਂ ਨੇ ਪੁਸ਼ਾਕ ਮਨਾਈ ਜਾਂ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਜਾਂ ਜਿਹਦੇ ਵਿੱਚ ਡੇਰਾ ਸਿਰਸਾ ਨੂੰ ਮੁਆਫੀ ਦਿੱਤੀ ਗਈ ਜਾਂ ਇਸ਼ਤਿਹਾਰ ਹੋਏ, ਇਹਦੇ ਵਿੱਚ ਹੋਰ ਚੀਜ਼ਾਂ ਵੀ ਇਨਵੋਲਵ ਨੇ?
ਦੇਖੋ, ਜਿਨ੍ਹਾਂ ਸਿੰਘ ਸਾਹਿਬਾਨਾਂ ਨੇ ਉਸ ਸਮੇਂ ਦਬਾਅ ਹੇਠ ਆ ਕੇ ਫੈਸਲਾ ਲਿਆ, ਉਹਨਾਂ ਦਾ ਵੀ ਰੋਲ ਹੈਗਾ, ਪਰ ਜਿਨ੍ਹਾਂ ਨੇ ਫੈਸਲਾ ਕਰਾਇਆ ਜਾਂ ਜਿਹੜੇ ਮੁੱਖ ਦੋਸ਼ੀ ਸਨ, ਉਹ ਪਹਿਲੀ ਕਤਾਰ ਵਿੱਚ ਖੜੇ ਨੇ। ਉਹ ਹਨ ਜਿਨ੍ਹਾਂ ਨੂੰ ਹੁਣ ਕੱਲ ਜਿਨ੍ਹਾਂ ਬਾਰੇ Sukhbir Singh Badal ਹੋਣਾ ਬਾਰੇ ਆਪਣੇ ਸਿੰਘ ਸਾਹਿਬਾਨਾਂ ਨੇ ਜਿਹੜਾ ਫੈਸਲਾ ਲਿਆ, ਜਿਹੜੇ ਆਪਣੇ ਸਿੰਘ ਸਾਹਿਬਾਨ ਉਸ ਸਮੇਂ ਸੀਗੇ, ਉਹ ਦੂਸਰੀ ਕਤਾਰ ਵਿੱਚ ਖੜੇ ਨੇ। ਚਾਹੇ ਉਹਨਾਂ ਤੇ ਦਬਾਅ ਕਿੱਦਾਂ ਦਾ ਕਿੱਦਾਂ ਦਾ ਪਾਇਆ, ਚੰਗਾ ਹੁੰਦਾ ਅਗਰ ਉਹ ਦਬਾਅ ਹੇਠ ਨਾ ਆਉਂਦੇ ਤੇ ਸਿੱਖ ਪੰਥ ਇਸ ਗੱਲ ਨੂੰ ਸੁਰਖਰੂ ਹੋ ਜਾਂਦਾ ਤੇ ਇਸ ਇਹ ਸਮਾਂ ਹੀ ਨਾ ਆਪਾਂ ਨੂੰ ਦੇਖਣ ਨੂੰ ਮਿਲਦਾ। ਪਰ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਵੇਲੇ ਉੱਥੇ ਅਕਾਲ ਤਖਤ ਸਾਹਿਬ ਦੇ ਆਪਣੇ ਮੋਹਰੇ ਹੋ ਕੇ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਪਊ, ਜਾਂ ਜਿਹਨੇ ਕੋਈ ਗਲਤ ਫੈਸਲਾ ਲਿਆ ਉਹਦੇ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।